thank you ਮੇਰਾ ਨਾਮ ਕਮਜੀਤ ਸ਼ਾਹੀ ਜਿਹਦੇ ਨਾਲ ਮੇਰੇ ਸਾਥੀ ਨੇ ਰਪਿੰਦਰ ਸਿੰਘ ਗਿੱਲ ਤੇ ਅਸੀਂ ਖੇਲੋ ਮਾਸਟ ਦੇ ਵਿੱਚ ਜਿਹੜੀਆਂ ਤੀਜੀਆਂ ਹੋਈਆਂ ਨੇ ਨੈਸ਼ਨਲ ਗੇਮਸ ਦਿੱਲੀ ਦੇ ਵਿੱਚ ਉੱਥੇ ਅਸੀਂ 45 ਦੇ ਵਿੱਚ ਤੇ 55 ਦੇ ਵਿੱਚ ਦੋ ਟੀਮਾਂ ਪੰਜਾਬ ਵੱਲੋਂ ਗਈਆਂ ਸੀਆਂ 3 45 ਦੀ ਟੀਮ ਹੈ ਉਹਨੇ ਸਿਲਵਰ ਮੈਡਲ ਜਿੱਤਿਆ ਤੇ ਫਰਸਟ ਉਹਨਾਂ ਦੇ ਵਿੱਚ Shimla ਦੀ ਟੀਮ ਸੀ ਜੀ ਹਿਮਾਚਲ ਦੀ ਤੇ 55 ਦੇ ਵਿੱਚ ਸਾਡੀ ਟੀਮ ਜਿਹੜੀ ਆ ਗੋਲਡ ਮੈਲ ਜਿੱਤ ਕੇ ਆਈ ਹੈ ਤੇ ਬਾਕੀ ਮੇਰੇ ਸਾਥੀ ਨੇ ਜਿਹੜੇ ਸਾਡੀ ਟੀਮ ਦੇ ਵਿੱਚ ਚਾਰ 올ímpian ਖੇਡ ਰਹੇ ਸੀਗੇ ਤੇ ਬੜੀ ਵਧੀਆ ਜਿਹੜੀ ਅਸੀਂ ਇਹ ਗੇਮ ਜਿੱਤ ਕੇ ਆਪਣੇ ਵਾਪਸ ਆਇਆ ਇਹਦੇ ਵਿੱਚ ਮੈਂ ਕ੍ਰਿਡਿਸ਼ਨ ਕਰਨੀ ਚਾਹੁੰਦਾ ਕਿ ਇਹਦੇ ਵਿੱਚ ਸੱਤ ਪਲੇਅਰ ਜਿਹੜੇ ਸੀਗੇ ਸੰਭਾਲੇ ਦੇ ਸੀ। ਉਸਟਲੀ ਮੁਕਾਬਲਾ ਜਿਹੜਾ ਪੰਜਾਬ ਦਾ ਸੀਗਾ 55 ਦੇ ਦਾ ਸਾਡੀ ਬਹੁਤ ਅੱਪਰ ਹੈਂਡ ਸੀਗਾ। ਇਹਦਾ ਪਹਿਲਾ ਮੈਚ ਅਸੀਂ ਜਿੱਤੇ ਆ 11-0 ਤੇ ਜਿੱਤਿਆ ਸੀਗਾ। ਤੇ ਫਾਈਨਲ ਦੇ ਵਿੱਚ ਵੀ ਅਸੀਂ 2-0 ਤੋਂ ਦਿੱਤੇ ਆ ਆ 45 ਦੇ ਵਿੱਚ ਮੁਕਾਬਲਾ ਬਹੁਤ ਸਖ਼ਤ ਸੀਗਾ ਉਹਨਾਂ ਦੀ ਟੀਮ ਤੋਂ ਅਸੀਂ ਇੱਕ ਮੈਚ ਜਿਹੜਾ ਫਾਈਨਲ ਮੈਚ ਲੂਜ਼ ਕੀਤਾ 1-0 ਤੇ ਅਸੀਂ ਹਾਰੇ ਅਤੇ ਸਾਡਾ ਸਿਲਵਰ ਮੈਡਲ ਆਇਆ ਤੇ ਜਿਹੜਾ ਹਿਮਾਚਲ ਸੀਗਾ ਉਹ 골 ਲੈ ਕੇ ਬਲੇ ਨੰਬਰ ਤੇ ਲਿਆ ਜਿਹਦੇ ਮਾਸਟਰ ਗੇਮਸ ਆਈਆਂ ਨੇ ਉਹਦੇ ਵਿੱਚ ਸਾਡੇ ਸਬਰਾਲੇ ਸ਼ਹਿਰ ਦੀ ਇਲਾਕੇ ਦੀ ਟੀਮ ਆ ਜਿਹੜੀ ਹਾਕੀ ਦੀ 45 ਸਾਲਾਂ ਤੋਂ 55 ਸਾਲਾਂ ਦੀ ਟ੍ਰਿਕਣ ਗਈ ਸੀ ਉਹਦੇ ਵਿੱਚ ਇਹ ਦੋਨੇ ਜਿਹੜੇ ਮੈਡਲ ਆਏ ਨੇ ਉਹਦੇ ਵਿੱਚ ਮੈਂ ਸਾਰੀ ਟੀਮ ਨੂੰ ਵਧਾਈ ਦੇਣਾ ਚਾਹੁੰਦਾ ਆਪਣੇ ਵੱਲੋਂ ਆਪਣੇ ਪਰਿਵਾਰ ਵੱਲੋਂ ਆਪਣੀ ਪਾਰਟੀ ਵੱਲੋਂ ਤੇ ਸਬਰਾਣਾ ਇਲਾਕੇ ਵੱਲੋਂ ਕਿਉਂਕਿ ਜਿਹੜੇ ਖਿਡਾਰੀ ਨੇ ਸਾਰੇ ਮੈਂ ਸਮਝਦਾ ਕਿ ਰਾਸ਼ਟਰੀ ਅੰਤਰਰਾਸ਼ਟਰੀ ਖਿਡਾਰੀ ਦੇ ਸਾਰੇ ਇਹ ਪਹਿਲਾ ਸਟੇਜ ਵੀ ਫਿਰ ਕਿਹਨੇ ਉੱਤੇ ਜਿੱਤ ਕੇ ਲਿਆਇਆ ਨੇ ਔਰ ਵੱਖ-ਵੱਖ ਮੈਂ ਸਮਝਦਾ ਕਿ ਇਹ ਜਿਹੜੇ ਨਗਰਾ ਤੋਂ ਲਾਕੇ ਤੋਂ ਸ਼ਹਿਰ ਤੋਂ ਜਿਹੜੇ ਖਿਡਾਰੀ ਨੇ ਇਹ ਮੈਂ ਸਮਝਦਾ ਨੌਕਰੀ ਵੀ ਕਰਦੇ ਨੇ ਟੀਚਰ ਵੀ ਨੇ ਡਾਕਟਰ ਵੀ ਨੇ ਰਕਵਕ ਮੈਂ ਸਮਝਦਾ ਕਿ ਜਿਹੜੇ ਇਹ ਗੇਮਾਂ ਦੇ ਵਿੱਚ ਆਪਣਾ ਭਾਸ ਲੈ ਲੈਂਦੇ ਨੇ ਇਹਨਾਂ ਨੂੰ ਮੈਂ ਸਮਝਦਾ ਕਿ ਬਹੁਤ ਵੱਡਾ ਜਿਹੜਾ ਅ ਵੱਡਾ ਟੂਰਨਾਮੈਂਟ ਹੋਇਆ ਸੀ ਉਹਦੇ ਵਿੱਚ ਗੋਲ ਮੈਡਨ ਤੇ ਸਿੰਗਲ ਮੈਡਨ ਜਿੱਤ ਕੇ ਨੇ ਅੱਜ ਇਹਨਾਂ ਦਾ ਸਨਮਾਨ ਰੱਖਿਆ ਗਿਆ ਸਾਰੇ ਇਲਾਕੇ ਵੱਲੋਂ ਸ਼ਹਿਰ ਵੱਲੋਂ ਅੱਜ ਇਹਨਾਂ ਦਾ ਸਨਮਾਨ ਕਰਦੇ ਅਸੀਂ ਬਹੁਤ ਹੀ ਖੁਸ਼ੀ ਮਹਿਸੂਸ ਕਰਦੇ ਆ ਇਹਨਾਂ ਨੂੰ ਲੱਖ ਲੱਖ ਵਧਾਈਆਂ ਮੈਂ ਐਡਵੋਕੇਟ ਦਿਲਜੀਤ ਸਿੰਘ ਚਾਹੀ ਅੱਜ ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਸੰਰਾਲੇ ਸ਼ਹਿਰ ਦੇ ਨੌ ਪਲੇਅਰ ਇਹਨਾਂ ਤੋਂ 10ਵਾਂ ਪਲੇਅਰ ਪ੍ਰਿੰਦ ਰਾਮਪੁਰ ਨੇੜੀ ਉਹਦਾ ਸੀਗਾ ਤੇ ਉਹ ਦਿੱਲੀ ਤੋਂ 55 ਸਾਲ ਦੀ ਟੀਮ ਔਰ 45 ਸਾਲ ਵਾਲੀ ਟੀਮ ਦੇ ਵਿੱਚ 골ਡ ਔਰ ਸਿਲਵਰ ਮੈਡਲ ਲੈ ਕੇ ਆਏ ਨੇ ਇਹ ਤੀਜਾ ਖੇਲੋ ਭਾਰਤ ਜਿਹੜਾ ਉੱਥੇ ਮੈਚ ਹੋਇਆ ਸੀਗਾ ਉਹਦੇ ਵਿੱਚ ਉਹ ਇਹਨਾਂ ਨੇ ਸਾਰੀ ਇੰਡੀਆ ਦੇ ਵਿੱਚੋਂ 골ਡ ਜਿੱਤਿਆ ਹੈਗਾ ਔਰ ਸਮਰਾਲੇ ਦੀ ਉਹ ਸਾਰੀ ਟੀਮ ਸੀ ਕੀ ਇਸ ਕਰਕੇ ਸਮਰਾਲੇ ਇਲਾਕੇ ਦੇ ਲੋਕਾਂ ਦਾ ਆ ਇਹ ਫਰਜ ਬਣਦਾ ਸੀਗਾ ਕਿ ਇਸ ਟੀਮ ਦੇ ਆਉਣ ਤੇ ਉਹਨਾਂ ਦਾ ਸਵਾਗਤ ਵੀ ਇਸੇ ਕਰਕੇ ਅੱਜ ਜਿਹੜਾ ਫੈਸਲਾ ਕੀਤਾ ਹੈਗਾ ਸੀ। ਔਰ ਇਸ ਸਵਾਗਤ ਦੇ ਵਿੱਚ ਸਾਡੇ ਨਾਲ ਸਾਬਕਾ ਐਮਐਲਏ ਜੀ ਜੀਵਨ ਸਿੰਘ ਖੀਰਨੀਆ ਕਰਨਵੀਰ ਸਿੰਘ ਢਿੱਲੋਂ ਸਰਦਾਰ ਅਮਰਦੀਪ ਸਿੰਘ ਢਿੱਲੋਂ ਔਰ ਜਤਾਰ ਸਿੰਘ ਐਮਐਲਏ ਮੌਜੂਦਾ ਨੇ ਉਹ ਸ਼ੁਭ ਕਾਮਨਾਵਾਂ ਭੇਜੀਆਂ ਹੈਗੀਆਂ ਨੇ ਉਹ ਆ ਕੇ ਮੂਹਰੇ ਹੋ ਕੇ ਉਹਨਾਂ ਨੇ ਸਵਾਗਤ ਕੀਤਾ ਮੈਨੂੰ ਲੱਗਦੀ ਹੈ ਸਾਰੇ ਸਮਰਾਲੇ ਵੱਲੋਂ ਮੈਂ ਫਿਰ ਤੋਂ ਸਾਰੇ ਪਲੇਅਰਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਪ੍ਰੇਸ਼ ਕਰਦਾ ਹਾਂ ਅਸਲ ਤੌਰ ਤੇ ਅਸਲ ਤੌਰ ਤੇ ਇੰਨਾ ਚੋਰ ਮੈਡਲ ਕਿਤੇ ਦੇ ਦਿਲ ਵਰਗੀ ਰਿਹਾ ਨੈਸ਼ਨਲ ਪੱਧਰ ਤੇ ਜੋ ਤੀਜੀ ਖੇਲੋ ਮਾਸਟਰਸ ਗੇਮਸ ਹੁੰਦੀਆਂ ਨੇ ਜੋ ਕਿ ਸੀਨੀਅਰ ਪਲੇਅਰਸ ਵਾਸਤੇ ਜਿਨ੍ਹਾਂ ਨੂੰ ਆਮ ਤੌਰ ਤੇ ਕੋਈ ਪਲੇਟਫਾਰਮ ਨਹੀਂ ਮਿਲਦਾ ਕੁਝ ਉਮਰ ਤੋਂ ਬਾਅਦ ਉਹਨਾਂ ਵਾਸਤੇ ਸਰਕਾਰ ਵੱਲੋਂ ਇੱਕ ਪਲੇਟਫਾਰਮ ਬਣਾਇਆ ਗਿਆ ਔਰ ਉਸ ਪਲੇਟਫਾਰਮ ਤੇ ਨੈਸ਼ਨਲ ਲੈਵਲ ਤੇ ਜਾ ਕੇ ਸੰਬਰਾਲੇ ਦੇ ਅੱਠ ਪਲੇਅਰ ਜਿਹੜੇ ਹੈਗੇ ਨੇ ਅੱਠ ਜਾਂ 10 ਪਲੇਅਰ ਸੰਬਰਾਲੇ ਹਲਕੇ ਦੇ ਉਹ ਸੰਬਰਾਲੇ ਦਾ ਨਾਮ ਰਸਨ ਕਰਕੇ ਆਏ ਨੇ 55 ਸਾਲ ਔਰ 45 ਸਾਲ ਦੀ ਉਮਰ ਚ 골ਡ ਮੈਡਲ ਔਰ ਸਿਲਵਰ ਮੈਡਲ ਜਿਹੜਾ ਉਹ ਲੈ ਕੇ ਆਏ ਨੇ ਔਰ ਇਸ ਖੁਸ਼ੀ ਨੂੰ ਸਾਂਝੀ ਕਰਨ ਵਾਸਤੇ ਸੰਬਰਾਲੇ ਦੇ ਜਿਹੜੇ ਉਹ ਵੀ ਸਖਸ਼ੀਤਾ ਸੀ ਇੰਨਾ ਚ ਜਾਨੀ ਪੰਗਲਾ ਜੀ ਅੱਜ ਜੀਵਨ ਸਿੰਘ ਖੀਰ ਨੇ ਆ ਸਾਹਿਬ ਸਾਫ ਕਾ ਐਮਐਲਏ ਐਡਵੋਕੇਟ ਸਾਹੀ ਸਾਹਿਬ ਸਾਹੀ ਸਪੋਰਟਸ ਕੰਪਲੈਕਸ ਤੋਂ ਸਪਾਈਸ ਸਾਹੀ ਸਪੋਰਟਸ ਅਕੈਡਮੀ ਤੋਂ ਸਾਹੀ ਜੀ ਇਹ ਸਾਰੇ ਰਲ ਮਿਲ ਕੇ ਇਹਨਾਂ ਨੂੰ ਪ੍ਰੋਗਰਾਮ ਬਣਾਇਆ ਔਰ ਸਾਡੇ ਖਿਡਾਰੀ ਸਾਥੀਆਂ ਨੂੰ ਸੀਨੀਅਰ ਖਿਡਾਰੀ ਸਾਥੀਆਂ ਨੂੰ ਪ੍ਰੇਰਣਾ ਔਰ ਉਤਸ਼ਾਹ ਕਰਨ ਵਾ ਦੇਣ ਵਾਸਤੇ ਅਸੀਂ ਸਾਰੇ ਇਕੱਠੇ ਸਮਲ ਸੰਕਰਨ ਵਾਸਤੇ ਪਹੁੰਚੇ ਜਰੂਰੀ ਹੈ ਗੱਲਾਂ ਬਹੁਤ ਹੀ ਕਰਨੀਆਂ ਨੇ ਇਹ ਜਿਹੜੇ ਛੋਟੇ ਛੋਟੇ ਪ੍ਰੋਗਰਾਮ ਨੇ ਛੋਟੀਆਂ ਛੋਟੀਆਂ ਜਿਹੜੀਆਂ ਇਹ ਜੋ ਸੰਕੇਤ ਹੁੰਦੇ ਨੇ ਇਹ ਦੇਨੇ ਬੜੇ ਜ਼ਰੂਰੀ ਹੁੰਦੇ ਨੇ ਜਿੰਨਾ ਕਰਕੇ ਇਹਨਾਂ ਦਾ ਵੀ ਜਿਹੜਾ ਹੌਸਲਾ ਹੈ ਉਹ ਵੱਧਦਾ ਹੈ ਔਰ ਨਾਲ ਹੀ ਇਹ ਸਾਰ ਸੋਸਾਇਟੀ ਹੈ ਉਹਨੂੰ ਵੀ ਪਤਾ ਲੱਗਦਾ ਹੈ ਕਿ ਜਿਹੜਾ ਬੰਦਾ ਸਮਰਾਲੇ ਦਾ ਹੈ ਆਪਣੇ ਘਰ ਦਾ ਹੈ ਆਪਣੇ ਪਰਿਵਾਰ ਦਾ ਨਾਮ ਰੌਸ਼ਨ ਕਰਕੇ ਆਉਂਦਾ ਹੈ ਉਹਨੂੰ ਕਿਸ ਤਰੀਕੇ ਸਾਰੇ ਗੱਲ ਨਾਲੋਂ ਸੋ ਬਹੁਤ ਖੁਸ਼ੀ ਹੁੰਦੀ ਹੈ ਦੇਖ ਕੇ ਜਦੋਂ ਇਸ ਉਮਰ 'ਚ ਵੀ ਆ ਕੇ ਉਹ ਖੇਡ ਦਾ ਪਿਆਰ ਜਿਹੜਾ ਹੈ ਇਹਨਾਂ ਨੂੰ ਦਿੱਲੀ ਤੱਕ ਹੋਰ ਦੂਰ ਦੂਸਾਂ ਮੱਚ ਲੈ ਕੇ ਜਾਂਦਾ ਸੋ ਬਹੁਤ ਖੁਸ਼ੀ ਦੀ ਗੱਲ ਔਰ ਮਿਆਸ ਕਰ ਰਹਾ ਆ ਵੀ ਆਉਣ ਵਾਲੇ ਸਮੇਂ 'ਚ ਇਹ ਹੋਰ ਇਸ ਤਰੀਕੇ ਨਾਲ ਗੇਮ ਆਫ ਰਹੀ ਜਿਹੜਾ ਸ਼ੇਲੋ ਮਾਸਟਰ ਗੇਮ ਦੀ ਚੈਂਪੀਅਨਸ਼ਿਪ ਹੈ ਜਿਹੜੀ 2023 ਦਿੱਲੀ ਵਿੱਚ ਹੋਈ ਆ ਜਿਹਦੇ ਵਿੱਚ ਪੰਜਾਬ ਦੀਆਂ ਦੋ ਟੀਮਾਂ ਇੱਕ 45 ਸਾਲ ਵਾਲੀਆਂ ਇੱਕ 55 ਸਾਲ ਵਾਲੀਆਂ ਦੋ ਟੀਮਾਂ ਗਈਆਂ ਖੇਡਣ ਵਾਸਤੇ ਉੱਥੇ ਮਾਸਟਰ ਗੇਮ ਦੇ ਵਿੱਚ ਜਿਹਦੇ ਵਿੱਚ ਸਾਡੇ ਸਮਰਾਲੇ ਹਲਕੇ ਦੇ ਨੌ 플레이ਰ ਖੇਲੇ ਅਰੇ ਉਹਦੇ ਵਿੱਚੋਂ ਜਿਹੜੀ 45 ਸਾਲਾਂ ਸੀ ਉਹਦੇ ਵਿੱਚੋਂ ਸਿਲਵਰ ਮੈਡਲ ਲੈ ਕੇ ਆਏ ਨੇ 55 ਸਾਲ ਵਾਲੀ ਦੇ ਵਿੱਚੋਂ 골ਡ ਮੈਡਲ ਮਿਲਿਆ ਇਹਦਾ ਅੱਜ ਫੰਕਸ਼ਨ ਸਿੰਦਰ ਗਾਰਡਨ ਸਕੂਲ ਦੇ ਵਿੱਚ ਉਹਨਾਂ ਦਾ ਸਨਮਾਨ ਕਰਨ ਵਾਸਤੇ ਪਲੇਆ ਦਾ ਰੱਖਿਆ ਗਿਆ ਜਿਹਦੇ ਵਿੱਚ ਸਾਡੇ ਹਲਕੇ ਦੇ ਬਹੁਤ ਸਾਰੇ ਸਨਮਾਨਯੋਗ ਜਗਜੀਤ ਸਿੰਘ ਖੀਰਨੀਆ ਜਾਂ ਕਰਨਵੀਰ ਸਿੰਘ ਪ੍ਰਧਾਨ ਜਿਹੜਾ ਹਜਾ ਸਾਡੇ ਨਗਰ ਕੌਂਸਲ ਦੇ ਤੇ ਹੋਰ ਬਹੁਤ ਸਾਰੇ ਸਨਮਾਨਯੋਗ શિક્ષਕਾਂ ਗੁਰਬੀਰ ਸ਼ਾਹੀ ਕਾਲਜ ਵਾਲੇ ਤੇ ਸਿੰਦਰਗਾਰਟਨ ਸਕੂਲ ਵਾਲੇ ਐਡਵੋਕੇਟ ਦਲਜੀਤ ਸ਼ਾਹੀ ਬਹੁਤ ਸਾਰੇ ਸਨਮਾਨਯੋਗ ਜਿਹੜੇ ਸਾਡੇ ਹਲਕੇ ਦੇ ਆਗੂ ਸੀ ਉਹਨਾਂ ਵੱਲੋਂ ਸਨਮਾਨ ਕੀਤਾ ਗਿਆ ਇਹ ਪਲੇਰਾਂ ਦਾ ਅੱਗੇ ਵਾਸਤੇ ਤਾਂ ਕਿ ਸਾਡੀ ਨਵੀਂ ਪਨੀਰੀ ਵੀ ਇਹਨਾਂ ਨੂੰ ਦੇਖ ਦੇਖ ਕੇ ਉਤਸ਼ਾਹ ਦੇ ਨਾਲ ਜਿਹੜਾ ਮਜਨ ਲੱਗੇ ਨਸ਼ੇ ਦਾ ਜਿਹੜਾ ਘੋਰ ਚੱਲਿਆ ਪੰਜਾਬ ਨੂੰ ਉਹ ਤੋਂ ਦੂਰ ਹੋ ਸਕੇ ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਦਾ ਤੁਸੀਂ ਰਲ ਮਿਲ ਕੇ ਸਨਮਾਨ ਕੀਤਾ ਹੋਂ